ਰਾਏਕੋਟ ਇਲਾਕੇ ਵਿੱਚ ਖੇਤੀਬਾੜੀ ਕੀਟਨਾਸ਼ਕ ਦਵਾਈਆਂ ਦੀਆਂ ਖਾਦਾਂ ਵੇਚਣ ਵਾਲੇ ਡੀਲਰਾਂ ਤੇ ਦੁਕਾਨਦਾਰਾਂ ਨੇ ਇੱਕ ਖੇਤੀਬਾੜੀ ਅਫ਼ਸਰ ਉੱਪਰ ਨਜਾਇਜ਼ ਤੰਗ ਪ੍ਰੇਸ਼ਾਨ ਕਰਨ ਤੇ ਕਥਿਤ ਤੌਰ ਤੇ ਮੋਟੀਆਂ ਡਿਮਾਂਡਾਂ ਕਰਨ ਦਾ ਦੋਸ਼ ਲਗਾਉਂਦਿਆਂ ਆਪਣੀਆਂ ਦੁਕਾਨਾਂ ਬੰਦ ਕਰਕੇ ਅਣਮਿੱਥੇ ਸਮੇਂ ਲਈ ਹੜਤਾਲ ਕਰ ਦਿੱਤੀ। ਸਗੋਂ ਪਿਛਲੇ 4 ਦਿਨਾਂ ਤੋਂ ਆਪਣਾ ਕਾਰੋਬਾਰ ਬੰਦ ਕਰਕੇ ਬੈਠੇ ਰਾਏਕੋਟ ਦੇ ਡੀਲਰਾਂ ਦੀ ਕੋਈ ਸੁਣਵਾਈ ਨਾ ਹੋਣ ਤੇ ਅੱਜ ਪੂਰੇ ਜ਼ਿਲ੍ਹਾ ਲੁਧਿਆਣੇ ਦੇ ਡੀਲਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਇਸ ਸੰਬੰਧੀ ਰੋਸ ਪ੍ਰਗਟ ਕੀਤਾ ਹੈ ਅਤੇ ਆਪਣੇ ਸਾਥੀ ਡੀਲਰਾਂ ਨਾਲ ਹੋ ਰਹੀ ਧੱਕੇਸ਼ਾਹੀ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਰਾਏਕੋਟ ਦੇ ਫਰਟੀਲਾਈਜ਼ਰ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕੁਮਾਰ ਖੁਰਮੀ, ਸਕੱਤਰ ਦਵਿੰਦਰ ਸਿੰਘ ਨੱਤ ਤੇ ਹੋਰਨਾਂ ਡੀਲਰਾਂ ਨੇ ਦੱਸਿਆ ਕਿ ਮੁੱਖ ਖੇਤੀਬਾੜੀ ਅਫ਼ਸਰ ਲੁਧਿਆਣੇ ਦੇ ਦਫ਼ਤਰ ਵਿੱਚ ਤਾਇਨਾਤ ਏਡੀਓਪੀਪੀ ਨਵਦੀਪ ਕੁਮਾਰ ਵੱਲੋਂ ਪੈਸਟੀਸਾਈਡ ਅਤੇ ਖਾਦ ਡੀਲਰਾਂ ਨੂੰ ਸੈਂਪਲ ਭਰਨ ਦੀ ਆੜ ਵਿੱਚ ਜਾਣਬੁੱਝ ਕੇ ਤੰਗ ਪ੍ਰੇਸ਼ਾਨ ਕਰ ਰਿਹਾ ਹੈ ਅਤੇ ਉਹਨਾਂ ਨੂੰ ਇਮਾਨਦਾਰੀ ਨਾਲ ਕੰਮ ਕਰਨ ਤੋਂ ਰੋਕਦਾ ਅਤੇ ਮੋਟੀਆਂ ਡਿਮਾਂਡਾਂ ਕੀਤੀਆਂ ਜਾ ਰਹੀਆਂ। ਪਰ ਡੀਲਰਾਂ ਵੱਲੋਂ ਉਹਨਾਂ ਦੀਆਂ ਇਹਨਾਂ ਡਿਮਾਂਡਾਂ ਨੂੰ ਪੂਰਾ ਨਾ ਕਰਨ ਤੇ ਜਾਣਬੁੱਝ ਕੇ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ। ਉਧਰ ਦੂਜੇ ਪਾਸੇ ਖੇਤੀਬਾੜੀ ਅਫ਼ਸਰ ਨਵਦੀਪ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਆਖਿਆ ਕਿ ਉਸ ਵੱਲੋਂ ਕਿਸੇ ਵੀ ਡੀਲਰ ਨੂੰ ਕੋਈ ਨਜਾਇਜ਼ ਤੌਰ ਤੇ ਤੰਗ ਪ੍ਰੇਸ਼ਾਨ ਨਹੀਂ ਕੀਤਾ ਗਿਆ। ਸਗੋਂ ਪਿਛਲੇ ਦਿਨੀਂ ਰਾਏਕੋਟ ਦੇ ਦੋ ਵੱਡੇ ਥੋਕ ਡੀਲਰਾਂ ਦੀਆਂ ਦੁਕਾਨਾਂ ਦੇ ਸੈਂਪਲ ਭਰਨ ਕਾਰਨ ਉਹਨਾਂ ਡੀਲਰਾਂ ਨੇ ਨਿੱਜੀ ਰੰਜਿਸ਼ ਤੇ ਚੱਲਦਿਆਂ ਉਸ ਖਿਲਾਫ ਇਸ ਵਿਵਾਦ ਨੂੰ ਪੈਦਾ ਕੀਤਾ ਹੈ ਅਤੇ ਉਸ ਨੂੰ ਬਦਨਾਮ ਕੀਤਾ ਜਾ ਰਿਹਾ। ਰਾਏਕੋਟ ਤੋਂ ਦਲਵਿੰਦਰ ਸਿੰਘ ਸ਼ੀਨ ਦੀ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਦਵਿੰਦਰ ਸਿੰਘ ਨੱਤ, ਪੈਸਟੀਸਾਈਡ ਯੂਨੀਅਨ ਰਾਏਕੋਟ ਦਾ ਮੈਂ ਸੈਕਟਰੀ ਹਾਂ ਜੀ।
ਕੀ ਮਾਮਲਾ ਜੀ?
ਮਾਮਲਾ ਇਹ ਹੈ ਜੀ, ਜੋ ਏਡੀਓ ਪੀਪੀ ਨਵਦੀਪ ਕੁਮਾਰ ਆਏ ਨੇ ਤੇ ਬੜੇ ਥੋੜੇ ਸਮੇਂ ਤੋਂ ਇੱਥੇ ਤੈਨਾਤ ਹੋਏ ਨੇ ਲੁਧਿਆਣੇ। ਇਹ ਆ ਕੇ ਰਾਏਕੋਟ ਮੰਡੀ ਦੇ ਵਿੱਚ ਸਾਡੇ ਦੋ ਦੁਕਾਨਾਂ ਤੇ ਗਏ ਨੇ। ਉੱਥੇ ਜਾ ਕੇ ਇਹਨਾਂ ਨੇ ਮਤਲਬ ਪਹਿਲਾਂ ਤਾਂ ਦੁਰਵਿਵਹਾਰ ਕੀਤਾ। ਚਲੋ ਸੈਂਪਲਿੰਗ ਤਾਂ ਹੁੰਦੀ ਆ, ਹਰ ਵਾਰ ਹੁੰਦੀ ਆ, ਅਸੀਂ ਵੀ ਖੁਸ਼ ਹੋ ਕੇ ਸੈਂਪਲ ਕਰਾਉਂਦੇ ਆ, ਹੁੰਦੇ ਵੀ ਆ, ਚੈਕਿੰਗ ਵੀ ਹੁੰਦੀ ਆ, ਸਾਰਾ ਕੁਝ ਹੁੰਦਾ, ਹਰ ਵਾਰ ਹੁੰਦਾ। ਇਸ ਵਾਰ ਕੁਝ ਵੱਖਰਾ ਹੀ ਹੋਇਆ ਵੀ ਕਦੇ ਵੀ ਅੱਜ ਤੱਕ 40 ਸਾਲ ਹੋ ਗਏ ਕੰਮ ਕਰਦਿਆਂ ਨੂੰ, ਕਦੇ ਸਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ, ਪਰ ਇਸ ਵਾਰੀ ਦੋਨੋਂ ਦੁਕਾਨਦਾਰਾਂ ਨਾਲ ਮਿਸਬਿਹੇਵ ਕੀਤਾ ਗਿਆ ਔਰ ਪੈਸਿਆਂ ਦੀ ਮੰਗ ਕੀਤੀ ਗਈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੋ ਮਾਮਲੇ ਸੀ ਅਸੀਂ ਧਿਆਨ ਚ ਲਿਆ ਤਾਂ ਉੱਚ ਅਫਸਰਾਂ ਦੇ, ਉਹਨਾਂ ਨੇ ਅਸੀਂ ਇੱਕ ਦਰਖਾਸਤ ਦਿੱਤੀ ਆਪਣੇ ਲੈਟਰ ਪੈਡ ਤੇ ਯੂਨੀਅਨ ਦੇ। ਉਹ ਜੋ ਲੈਟਰ ਪੈਡ ਤੇ ਦਰਖਾਸਤ ਦਿੱਤੀ, ਅਸੀਂ 30 ਬੰਦਿਆਂ ਨੇ ਸਟੈਂਪ ਸਾਈਨ ਕੀਤੇ ਉੱਤੇ। ਬਾਅਦ ਚ ਜਾਂਚ ਖੁੱਲੀ, ਜਾਂਚ ਦੇ ਦੌਰਾਨ ਇਹਨੇ ਮੰਗਿਆ ਵੀ ਇਹ ਜਿਹੜੇ ਸਟੈਂਪ ਸਾਈਨ ਆ ਪ੍ਰਧਾਨ ਜੀ ਨੇ ਤੇ ਵਿੱਕੀ ਕੌੜੇ ਨੇ, ਇਹਨਾਂ ਨੇ ਆਪਣੇ ਕੋਲੋਂ ਕਰੇ ਆ। ਇਸ ਕਰਕੇ ਸਾਤੋਂ ਐਫੀਡੈਵਿਟਾਂ ਦੀ ਮੰਗ ਕੀਤੀ। ਅਸੀਂ 22 ਐਫੀਡੈਵਿਟ ਇੱਕ ਦਿਨ ਚ 10/2/2026 ਨੂੰ ਅਸੀਂ ਦੇ ਕੇ ਆਏ ਆ ਆਫਿਸ ਔਰ ਤਸਦੀਕ ਕਰਵਾ ਕੇ ਆਏ ਵੀ ਇਹ ਸਾਰੇ ਸਾਡੇ ਸਹੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਸਾਡੀ ਸੁਣਵਾਈ ਹੋਈ, ਇਹਨਾਂ ਦੀ ਬਦਲੀ ਹੋ ਗਈ ਜੀ ਮਲੇਰਕੋਟਲਾ, ਪਰ ਇਹਨਾਂ ਨੇ ਜੁਆਇਨ ਨਹੀਂ ਕੀਤਾ ਉੱਥੇ। ਇਸੇ ਆੜ ਦੇ ਵਿੱਚ ਵੀ ਮੈਂ ਜਾਣਾ ਤਾਂ ਲੁਧਿਆਣੇ ਹੀ ਜਾਣਾ, ਇਹਨਾਂ ਨੂੰ ਸਿੱਧੇ ਕਰਨਾ।
ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ ਸੱਦਿਆ ਗਿਆ ਦੂਸਰੇ ਤੇ ਇਹਨੂੰ ਬੁਲਾਇਆ ਗਿਆ ਸੀ, ਇਹ ਆਇਆ ਨਹੀਂਗਾ। ਇਹ 12/2 ਨੂੰ ਬਦਲੀ ਕਰਾ ਕੇ ਫਿਰ ਆ ਗਿਆ, ਲੁਧਿਆਣੇ ਤੈਨਾਤ ਹੋ ਗਿਆ। ਇਸ ਉਸੇ ਖੁੰਦਕ ਦੇ ਵਿੱਚ ਹੀ ਦੁਬਾਰਾ ਆ ਗਿਆ।
ਮਤਲਬ ਉਸੇ ਖੁੰਦਕ ਦੇ ਵਿੱਚ ਹੀ?
ਦੇਖੋ, ਜਦੋਂ ਇੱਕ ਵਾਰ ਕੋਈ ਬਦਲੀ ਹੋ ਜਾਂਦੀ ਆ ਤਾਂ ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਤਹਿਤ ਦੁਬਾਰੇ ਆਇਆ ਜੀ। ਉਹਦੇ ਵਿੱਚ ਫਿਰ ਇਹ ਹੋ ਗਿਆ ਵੀ ਹੁਣ ਇਹ ਖੁੰਦਕ ਕਰਕੇ ਵੀ ਸਭ ਨੂੰ ਖਰਾਬ ਕਰੂਗਾ ਜੀ। ਇਸ ਕਰਕੇ ਸਾਡਾ ਪ੍ਰੋਟੈਸਟ ਸੀ।
ਜੋ ਇੱਕ ਇਹ ਹਾਲਾਤ ਪੈਦਾ ਹੋਏ ਨੇ, ਇਹਦੇ ਨਾਲ ਜਿਵੇਂ ਤੁਹਾਡਾ ਵੀ ਕੰਮ ਪ੍ਰਭਾਵਿਤ ਹੋ ਰਿਹਾ, ਹੋਰ ਵੀ ਖੇਤੀਬਾੜੀ ਤੇ ਕਿੰਨਾ ਕੁ ਅਸਰ ਪੈ ਰਿਹਾ?
ਇਹਦਾ ਸਰ ਬਹੁਤ ਆ, ਮੱਕੀ ਦੀ ਬਿਜਾਈ ਹੈ, ਮੂੰਗੀ ਦੀ ਬਿਜਾਈ ਹੈ। ਅਸੀਂ ਪਿਛਲੇ ਸ਼ੁੱਕਰਵਾਰ ਤੋਂ ਹੜਤਾਲ ਤੇ ਚੱਲ ਰਿਹਾ ਪੂਰਾ ਬਲਾਕ ਔਰ ਅੱਜ ਸਾਡਾ ਪੂਰਨ ਜ਼ਿਲ੍ਹਾ ਬੰਦ ਆ। ਪਹਿਲੀ ਵਾਰ ਹੋਇਆ ਵੀ ਪੂਰਾ ਜ਼ਿਲ੍ਹਾ ਬੰਦ ਹੋਇਆ ਟੋਟਲ, ਇੱਕ ਵੀ ਦੁਕਾਨ ਨਹੀਂ ਖੁੱਲੀ ਹੈ। ਕਿਸੇ ਵੀ ਸ਼ਹਿਰ ਤੁਸੀਂ ਜਾ ਕੇ ਦੇਖ ਲਓ।
ਜੀ, ਅਗਲਾ ਕੀ ਪ੍ਰੋਗਰਾਮ ਤੁਹਾਡਾ ਹੋਊ?
ਅਗਲਾ ਪ੍ਰੋਗਰਾਮ ਸਾਡੀ ਪੰਜਾਬ ਯੂਨੀਅਨ, ਸਾਡੇ ਪ੍ਰਧਾਨ ਜੀ ਵਿਜੇ ਕੁਮਾਰ, ਉਹ ਜੋ ਪ੍ਰੋਗਰਾਮ ਦੇਣਗੇ ਸ਼ਾਮ ਨੂੰ ਫਿਰ ਤੁਹਾਨੂੰ ਦੱਸਿਆ ਜਾਊਗਾ ਜੀ।
ਮਾਮਲਾ ਜੀ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਮੈਂ ਰਾਏਕੋਟ ਯੂਨੀਅਨ ਦਾ ਪ੍ਰਧਾਨ ਹਾਂ।
ਕਿਹੜੀ ਯੂਨੀਅਨ ਜੀ?
ਪੈਸਟੀਸਾਈਡ ਤੇ ਫਰਟੀਲਾਈਜ਼ਰ ਸੀਡ ਐਸੋਸੀਏਸ਼ਨ ਰਾਏਕੋਟ।
ਕੀ ਮਸਲਾ ਤੇ ਕਿੰਨੇ ਚਿਰ ਤੋਂ ਤੁਸੀਂ ਹੜਤਾਲ ਤੇ ਚੱਲ ਰਹੇ ਹੋ?
ਸਾਡਾ ਮਸਲਾ ਜੀ ਇੱਕ ਏਡੀਓ ਪੀਪੀ ਸੀਗਾ ਜਲੰਧਰ ਲੁਧਿਆਣੇ ਉਹਦੀ ਬਦਲੀ ਹੋ ਚੁੱਕੀ ਸੀ।
ਜੀ।
ਉਹਦੀ ਅੜ ਕੇ ਉਹਨੇ ਕਿਸੇ ਪੋਲੀਟੀਕਲ ਪ੍ਰੈਸ਼ਰ ਤੇ ਪਾ ਕੇ ਉਹ ਦੁਬਾਰਾ ਇੱਥੇ ਆ ਗਿਆ, ਸਾਨੂੰ ਧਮਕੀਆਂ ਦੇ ਰਿਹਾ ਵੀ ਮੈਂ ਆ ਗਿਆ। ਉਹਨੂੰ ਬਦਲੀ ਕਰਨਾ ਚਾਹੁੰਦੇ ਹਾਂ ਅਸੀਂ, ਜਾਂ ਸਸਪੈਂਡ ਹੋਵੇ ਜਾਂ ਬਦਲੀ ਹੋਵੇ।
ਕਿਉਂ ਕਰਨਾ ਚਾਹੁੰਦੇ ਹੋ ਜੀ?
ਹੈ ਜੀ?
ਤਾਂ ਕਿਉਂ ਕਰਨਾ ਚਾਹੁੰਦੇ ਹੋ?
ਉਹ ਸਾਨੂੰ ਨਾ ਹਰਾਸਮੈਂਟ ਕਰ ਰਿਹਾ, ਸਾਡੇ ਕੋਲ ਮੋਟੀਆਂ ਡਿਮਾਂਡਾਂ ਕਰ ਰਿਹਾ ਵਾ ਵੀ ਸਾਡੇ ਸੈਂਪਲ ਭਰੂਗਾ, ਉਹ ਕਰੂਗਾ ਤੇ ਅਸੀਂ ਸਰਕਾਰ ਦੀਆਂ ਹਦਾਇਤਾਂ ਦੇ ਹਿਸਾਬ ਨਾਲ ਅਸੀਂ ਐਨ ਬਿਲਕੁਲ ਪੀਸਫੁਲ, ਅਸੀਂ 4 ਦਿਨ ਹੋ ਗਿਆ, ਚੌਥਾ ਦਿਨ ਸਾਡਾ ਬੰਦ ਨੂੰ, ਤੇ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰੀ, ਕਿਸੇ ਦੇ ਬਰਖਲਾਫ ਨਹੀਂ ਬੋਲੇ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਤੇ ਜਾਂ ਉਹਨੂੰ ਅਸੀਂ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਵੀ ਗੱਲ ਕਰੀ ਸੀਗੀ ਤੇ ਆਪਣੇ ਐਮਐਲਏ ਦੇ ਰਾਹੀਂ, ਤੇ ਉਹ ਵੀ ਕਹਿੰਦੇ ਸੀ ਤੁਹਾਨੂੰ ਇਨਸਾਫ ਮਿਲੂਗਾ, ਪੂਰਾ ਇਨਸਾਫ ਮਿਲੂਗਾ। ਅੱਜ ਸਾਡੀ ਸੀਗਾ ਵੀ ਸ਼ਾਇਦ ਅੱਜ ਸਾਨੂੰ ਮਿਲ ਜਾਏਗਾ, ਚੌਥਾ ਦਿਨ ਹੈਗਾ ਤੇ ਅੱਜ ਚੌਥੇ ਦਿਨ ਦੇ ਵਿੱਚ ਸਾਨੂੰ ਸਾਰੇ ਡਿਸਟ੍ਰਿਕਟ ਨੇ, ਜ਼ਿਲ੍ਹਾ ਲੁਧਿਆਣੇ ਨੇ ਸਾਨੂੰ ਸਪੋਰਟ ਕਰੀ ਆ। ਸਾਰਾ ਜ਼ਿਲ੍ਹਾ ਤਕਰੀਬਨ 900 ਦੁਕਾਨਾਂ ਬੰਦ ਹੋਣਗੀਆਂ ਜਿਹੜੀਆਂ ਸਾਰੇ ਜ਼ਿਲ੍ਹੇ ਦੇ ਵਿੱਚ ਬੰਦ ਨੇ।
ਜਿਹੜਾ ਇਹ ਇਸ਼ੂ ਆ, ਕਿੰਨੇ ਕੁ ਚਿਰ ਤੋਂ ਆ, ਕਦੋਂ ਕੁ ਤੋਂ ਇਹ ਬੰਦਾ ਤੁਹਾਨੂੰ ਪਰੇਸ਼ਾਨ ਕਰ ਰਿਹਾ ਔਰ ਉਹਦਾ ਕੀ ਨਾਮ ਆ?
ਉਹ ਨਵਦੀਪ ਕੁਮਾਰ ਏਡੀਓ ਪੀਪੀ ਲੁਧਿਆਣਾ ਵਾ ਤੇ ਸਾਡਾ ਤਕਰੀਬਨ ਮਹੀਨੇ ਕੁ ਤੋਂ ਹੀ ਰੌਲਾ ਵਾ। ਉਹਦੀ ਬਦਲੀ ਹੋ ਚੁੱਕੀ ਸੀਗੀ 12/1/2026 ਨੂੰ। ਇਹ ਨਾ ਪੋਲੀਟੀਕਲ ਪ੍ਰੈਸ਼ਰ ਦੇ ਹਿਸਾਬ ਨਾਲ ਇਹ ਦੁਬਾਰਾ 12/2/2026 ਨੂੰ ਇਹ ਦੁਬਾਰਾ ਫਿਰ ਉਸ ਸੀਟ ਤੇ ਜੁਆਇਨ ਕਰ ਗਿਆ ਤੇ ਉਸ ਤੋਂ ਬਾਅਦ ਸਾਨੂੰ ਧਮਕੀਆਂ ਮਿਲੀਆਂ, ਸਾਨੂੰ ਦੂਰੋਂ ਦੂਰੋਂ ਪਤਾ ਲੱਗਿਆ ਵੀ ਸਾਨੂੰ ਧਮਕੀਆਂ ਦੇ ਰਿਹਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹਦੀ ਬਦਲੀ ਹੋਣੀ ਚਾਹੀਦੀ ਹੈ ਜਾਂ ਸਸਪੈਂਡ ਹੋਣਾ ਚਾਹੀਦਾ।
ਤੁਹਾਡਾ ਹੁਣ ਅਗਲਾ ਕੀ ਪ੍ਰੋਗਰਾਮ?
ਸਾਡਾ ਅਗਲਾ ਪ੍ਰੋਗਰਾਮ ਸਾਡੀ ਪੰਜਾਬ ਯੂਨੀਅਨ ਦੀ ਜਿਹੜੀ ਸੰਸਥਾ ਵਾ, ਟੀਮ ਆ, ਉਹ ਸਾਨੂੰ ਸ਼ਾਮ ਨੂੰ ਦੱਸੂਗੀ ਵੀ ਕੱਲ੍ਹ ਨੂੰ ਕਿੱਥੇ ਕਿੱਥੇ ਬੰਦ ਕਰਨਾ, ਕਿੰਨੇ ਚਿਰ ਬੰਦ ਕਰਨਾ, ਸਾਰਾ ਪੰਜਾਬ ਬੰਦ ਕਰਨਾ, ਕੱਲ੍ਹ ਜਿਹੜਾ ਲੁਧਿਆਣੇ ਬੰਦ ਕਰਨਾ ਵਾ।
ਤੇ ਇਸ ਬੰਦ ਦੇ ਦੌਰਾਨ ਕੋਈ ਹੋਰ ਪ੍ਰੋਟੈਸਟ ਦਾ ਵੀ ਪ੍ਰੋਗਰਾਮ ਲਿਖਿਆ?
ਪ੍ਰੋਟੈਸਟ ਦਾ ਅਜੇ ਕੋਈ ਪ੍ਰੋਗਰਾਮ, ਬਿਲਕੁਲ ਪੀਸਫੁਲ ਅਸੀਂ ਕਰ ਰਹੇ ਹਾਂ। ਸਰਕਾਰ ਦੇ ਅਸੀਂ ਨਾ ਤਾਂ ਉਲਟ ਹੈਗੇ, ਨਾ ਅਸੀਂ ਸਰਕਾਰ ਦੇ ਅਗੇਂਸਟ ਕੁਝ ਕਹਿ ਰਹੇ ਹਾਂ। ਬਿਲਕੁਲ ਅਸੀਂ ਸ਼ਾਂਤਪੁਰ, ਅਸੀਂ ਆਰਾਮ ਨਾਲ ਬੈਠੇ ਹਾਂ ਤੇ ਕੋਈ ਅਸੀਂ ਹੁੱਲੜਬਾਜ਼ੀ ਨਹੀਂ ਕਰ ਰਹੇ।
ਰਾਏਕੋਟ ਦੀ ਜੋ ਖਾਦ ਅਤੇ ਪੈਸਟੀਸਾਈਡ ਯੂਨੀਅਨ ਵੱਲੋਂ ਕੀਤੀ ਹੜਤਾਲ ਦੇ ਸੰਬੰਧ ਵਿੱਚ। ਹੈਲੋ।
ਹਾਂਜੀ।
ਹਾਂਜੀ, ਨਵਦੀਪ ਕੁਮਾਰ ਜੀ।
ਹਾਂਜੀ।
ਹਾਂਜੀ ਬਾਈ ਜੀ, ਦਲਵਿੰਦਰ ਸਿੰਘ ਰਸ਼ੀਨ ਬੋਲ ਰਿਹਾ ਇਲੈਕਟ੍ਰੋਨਿਕ ਮੀਡੀਆ ਤੋਂ, ਰਾਏਕੋਟ ਤੋਂ ਪੱਤਰਕਾਰ।
ਹਾਂਜੀ ਹਾਂਜੀ।
ਆਪਣੇ ਘਰ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਪ੍ਰੋਟੈਸਟ ਕੀਤਾ ਰਾਏਕੋਟ ਦੇ ਜੋ ਡੀਲਰ ਨੇ ਖਾਦ ਤੇ ਪੈਸਟੀਸਾਈਡ ਵਾਲੇ।
ਹਾਂਜੀ ਹਾਂਜੀ।
ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਨੇ ਵੀ ਤੁਸੀਂ ਉਹਨਾਂ ਨਾਲ ਮਿਸਬਿਹੇਵ ਕੀਤਾ ਤੇ ਕੁਝ ਡਿਮਾਂਡਸ ਵਗੈਰਾ।
ਸਰ, ਇਹਦੇ ਵਿੱਚ ਇੱਕ ਵੀ ਮਤਲਬ ਟੋਟਲ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਇਹਦੇ ਵਿੱਚੋਂ ਸਿਰਫ 2 ਡੀਲਰਾਂ ਦੇ ਸੈਂਪਲ ਭਰੇ ਨੇ, ਉਹ ਵੀ ਕਿਸਾਨਾਂ ਨੂੰ ਸ਼ੁੱਧ ਮਿਆਰੀ ਦਵਾਈਆਂ ਉਪਲਬਧ ਕਰਾਉਣ ਦੇ ਤਹਿਤ, ਵੀ ਤਾਂ ਜੋ ਕਿਸਾਨਾਂ ਨੂੰ ਸ਼ੁੱਧ ਮਿਆਰੀ ਦਵਾਈਆਂ ਮਿਲ ਸਕਣ। ਉਸ ਤਹਿਤ ਭਰੇ ਗਏ ਸੈਂਪਲਾਂ ਦੀ ਜਿਹੜੀ ਰੰਜਿਸ਼ ਦੇ ਵਿੱਚ ਇਹਨਾਂ ਨੇ ਇੱਕ ਐਸੋਸੀਏਸ਼ਨ ਵੱਲੋਂ ਕੰਪਲੇਂਟ ਕਰਾ ਦਿੱਤੀ। ਸਿਰਫ 2 ਡੀਲਰਾਂ ਤੋਂ ਭਰੇ ਨੇ, ਤੀਜੇ ਕਿਸੇ ਦੁਕਾਨ ਕੋਈ ਇੱਕ ਸਬੂਤ ਦੇ ਦੇਵੇ, ਹਰ ਕਿਸੇ ਕੋਲ ਸੀਸੀਟੀਵੀ ਹੈਗਾ ਵੀ ਮੇਰੀ ਦੁਕਾਨ ਤੇ ਪੈਰ ਵੀ ਰੱਖਿਆ ਜਾਂ ਮੈਨੂੰ ਫੋਨ ਤੱਕ ਕੀਤਾ।
ਓਕੇ।
ਹਾਂਜੀ, ਉਹ ਇੱਕ ਵੀ ਮਤਲਬ ਨਜਾਇਜ਼ ਜਿਹੜੀ ਚੀਜ਼ ਕਹਿੰਦੇ ਨੇ ਉਹ ਹੋ ਰਹੀ ਆ।
ਨਹੀਂ, ਉਹ ਕਹਿੰਦੇ ਸੀ ਵੀ ਤੁਹਾਡੀ ਬਦਲੀ ਹੋ ਗਈ, ਤੁਸੀਂ ਦੁਬਾਰਾ ਫਿਰ ਇੱਥੇ ਆਏ ਹੋ।
ਨਹੀਂ ਸਰ, ਉਹ ਸਰਕਾਰ ਦਾ ਪਾਰਟ ਆ ਜੀ, ਬਦਲੀ ਹੋ ਗਈ, ਕੋਈ ਘੋਖ ਪੜਤਾਲ ਕੀਤੀ ਹੋਣੀ ਸਰਕਾਰ ਨੇ ਤਾਂ ਹੀ ਲੱਗਿਆ ਜੀ। ਜੇ ਮੇਰੇ ਵੱਲੋਂ ਜੇ ਮੈਂ ਗਲਤ ਆਨਸਰ ਹੁੰਦਾ ਸਰਕਾਰ ਕਿਉਂ ਲਾਉਂਦੀ ਮੈਨੂੰ? ਇਹ ਉਦੋਂ ਧੱਕੇ ਨਾਲ, ਪ੍ਰੈਸ਼ਰ ਨਾਲ, ਆਪਦੇ ਧੌਂਸ ਦੇ ਨਾਲ ਇਹ ਚੀਜ਼ਾਂ ਕਰਵਾ ਗਏ ਇਹਦੇ ਵਿੱਚ ਜੀ।
ਬਿਲਕੁਲ।
ਜਿਹੜੇ ਇਹਦੇ ਵਿੱਚ ਵਿੱਕੀ ਕੌੜਾ ਨਾਮ ਦਾ ਡੀਲਰ ਆ ਇਕੱਲਾ, ਵੀ ਜਿਹਦੇ ਸੈਂਪਲ ਭਰੇ ਨੇ, ਜਿਹੜਾ ਵਿੱਕੀ ਕੌੜਾ ਵੱਲੋਂ ਇਹ ਕੀਤਾ, ਆਪਣੀ ਪਹੁੰਚ ਦੀ ਧੌਂਸ ਰੱਖੀ ਆ ਮੇਰੇ ਕੋਲ ਵੀ ਮੇਰੀ ਬਹੁਤ ਪਹੁੰਚ ਆ, ਤੈਨੂੰ ਸਸਪੈਂਡ ਕਰਾ ਦੂੰ, ਤੇਰੀ ਬਦਲੀ ਕਰਾ ਦੂੰ।
ਅੱਛਾ, ਮਤਲਬ ਤੁਹਾਡਾ ਉਲਟਾ ਉਹਨਾਂ ਦੇ ਦੋਸ਼ ਆ ਵੀ ਭਾਈ ਉਹਨਾਂ ਨੂੰ ਜਾਣ ਕੇ ਤੁਹਾਨੂੰ ਪਰੇਸ਼ਾਨ ਕੀਤਾ ਵੀ ਤੁਸੀਂ ਉਹਨਾਂ ਦੇ ਸੈਂਪਲ ਭਰ ਲਏ।
ਹਾਂਜੀ ਬਿਲਕੁਲ, ਉਹ ਵੀ ਕਿਸਾਨਾਂ ਨੂੰ ਸ਼ੁੱਧ ਮਿਆਰੀ ਦਵਾਈਆਂ ਦੇ ਤਹਿਤ ਸੈਂਪਲ ਭਰੇ ਨੇ ਤਾਂ ਜੋ ਵੀ ਕਿਸਾਨਾਂ ਨੂੰ ਸ਼ੁੱਧ ਦਵਾਈਆਂ ਮਿਲ ਸਕਣ, ਉਹਨਾਂ ਦੀ ਇਹ ਚੈਕਿੰਗ ਦੇ ਅਧੀਨ ਹੈ ਸੈਂਪਲ।
ਨਹੀਂ, ਇਹ ਰੂਟੀਨ ਚੈਕਿੰਗ ਸੀ ਜਾਂ ਕੋਈ ਕੰਪਲੇਂਟ ਸੀ?
ਨਹੀਂ ਜੀ ਨਹੀਂ, ਕੋਈ ਰੂਟੀਨ ਸੀ, ਕੋਈ ਕੰਪਲੇਂਟ ਨਹੀਂ ਸੀ, ਰੂਟੀਨ ਚੈਕਿੰਗ 'ਚ ਭਰੇ ਨੇ। ਇਹ ਡੀਲਰ ਕੋਲੋਂ ਪਿਛਲੇ 10 ਸਾਲਾਂ ਦੇ ਵਿੱਚ ਸਿਰਫ 10 ਸੈਂਪਲ ਭਰੇ ਨੇ ਸਮੇਤ ਜਿਹੜੇ ਮੈਂ ਭਰੇ ਨੇ। ਬਹੁਤ ਲੰਬੇ ਸਮੇਂ ਤੋਂ ਇਹਦੇ ਕੋਲ 2 ਲਾਇਸੈਂਸ ਨੇ, 2 ਲਾਇਸੈਂਸਾਂ ਦੇ ਵਿੱਚ ਇਹਦੇ ਕਦੇ ਸੈਂਪਲ ਹੀ ਨਹੀਂ ਭਰੇ ਜਾਂਦੇ ਸੀ। ਇਹ ਹਰੇਕ ਅਧਿਕਾਰੀ ਕਰਮਚਾਰੀਆਂ ਨੂੰ ਟੌਰਚਰ ਕਰਦਾ ਸੀ ਇਹ ਚੀਜ਼ਾਂ 'ਚ ਵੀ ਮੈਂ ਸੈਂਪਲ ਨਹੀਂ ਭਰਨ ਦੇਣੇ। ਅਸੀਂ ਰਿਕਾਰਡ ਕਢਾ ਕੇ ਦੇਖਿਆ ਸਾਰਾ, ਇਹਦੇ ਕੋਲ ਬਹੁਤ ਘੱਟ ਸੈਂਪਲ ਭਰੇ ਗਏ ਨੇ।
ਕਿਉਂਕਿ ਅੱਜ ਇਹਨਾਂ ਨੇ ਪੂਰਾ ਜ਼ਿਲ੍ਹਾ ਪੱਧਰ ਤੇ ਵੀ ਹੜਤਾਲ ਕੀਤੀ ਆ।
ਦੇਖੋ, ਕਹਿਣ ਦੀਆਂ ਗੱਲਾਂ ਨੇ, ਉਹ ਇੱਕ ਪ੍ਰੈਸ ਨੂੰ ਕਹਿ ਰਹੇ ਨੇ ਇਹ, ਤੁਸੀਂ ਗਰਾਊਂਡ ਲੈਵਲ ਤੇ ਪਤਾ ਕਰੋ। ਸਾਰੇ ਸਾਹਨੇਵਾਲ ਤੋਂ ਮੇਰੀ ਗੱਲ ਹੋਈ ਆ, ਸਾਰੇ ਕਿਤੇ ਜਗਰਾਉਂ ਤੋਂ ਗੱਲ ਹੋਈ ਆ, ਸਭ ਨੇ ਦੁਕਾਨਾਂ ਖੋਲੀਆਂ ਨੇ। ਜਗਰਾਉਂ ਵੀ ਦੁਕਾਨਾਂ ਖੁੱਲੀਆਂ ਨੇ, ਸਾਹਨੇਵਾਲ ਵੀ ਦੁਕਾਨਾਂ ਖੁੱਲੀਆਂ ਨੇ, ਖੰਨੇ ਵੀ ਦੁਕਾਨਾਂ ਖੁੱਲੀਆਂ ਨੇ, ਮਲੌਦ ਵੀ ਦੁਕਾਨਾਂ ਖੁੱਲੀਆਂ ਨੇ, ਡੇਹਲੋਂ ਵੀ ਦੁਕਾਨਾਂ ਖੁੱਲੀਆਂ ਨੇ। ਇਹ ਇੱਕ ਬਸ ਇੱਕ ਪ੍ਰੈਸ਼ਰ ਬਣਾਇਆ ਜਾ ਰਿਹਾ ਮੀਡੀਆ ਥਰੂ ਤਾਂ ਜੋ ਵੀ ਮੇਰੀ ਦੁਬਾਰਾ ਬਦਲੀ ਕਰਾਏ।
ਠੀਕ ਹੈ, ਮਤਲਬ
ਇੱਕ ਇਹ ਪਰਸਨਲ ਰੰਜਿਸ਼ ਆ ਵਿੱਕੀ ਕੌੜਾ ਦੀ।
ਅੱਛਾ, ਇੱਕ ਕੀ
ਹਾਂਜੀ, ਸਿਰਫ ਸੈਂਪਲ ਭਰਨ ਦੇ ਕਰਕੇ, ਸੈਂਪਲ ਭਰਨ ਵੀ ਮੇਰੇ ਸੈਂਪਲ ਕਿਉਂ ਭਰ ਲਏ? ਸੈਂਪਲ ਭਰਨਾ ਸਾਡੀ ਮੁੱਖ ਅਹਿਮ ਡਿਊਟੀ ਆ ਸਰ।
ਹਾਂ ਬਿਲਕੁਲ ਬਿਲਕੁਲ, ਉਹ ਤਾਂ ਚੈੱਕ ਕਰਨ ਤੁਹਾਡੀ ਡਿਊਟੀ ਹੈ।
ਬਿਲਕੁਲ ਸਰ, ਜੇ ਅਸੀਂ ਸੈਂਪਲ ਨਹੀਂ ਭਰਾਂਗੇ ਫਿਰ ਸਾਡੇ ਤੋਂ ਮਹਿਕਮੇ ਨੇ ਕੀ ਕਰਵਾਉਣਾ ਜੀ? ਮਹਿਕਮੇ ਦਾ ਅਹਿਮ ਕੰਮ ਆ ਵੀ ਕਿਸਾਨਾਂ ਨੂੰ ਸ਼ੁੱਧ ਮਿਆਰੀ ਦਵਾਈਆਂ ਮਿਲਣ।
ਅੱਛਾ, ਇੱਕ ਨਵਦੀਪ ਜੀ, ਇੱਕ ਸਵਾਲ ਥੋੜਾ ਜਿਹਾ ਤੁਹਾਡੀ ਗੱਲਾਂ ਤੋਂ ਇਹ ਉੱਠ ਰਿਹਾ ਵੀ ਤੁਸੀਂ ਸਿਰਫ ਦੋ ਦੁਕਾਨਾਂ ਦੇ ਹੀ ਸੈਂਪਲ ਭਰੇ। ਜੇ ਇਹ
ਉਸ ਦਿਨ ਦੇ ਦੇਖੋ ਜਿਹੜੀ ਡਿਊਰੇਸ਼ਨ ਆ, ਇੱਕ ਆਪਾਂ 9 ਤੋਂ 5 ਦਾ ਆਫਿਸ ਟਾਈਮ ਹੁੰਦਾ, ਜ਼ਿਆਦਾ ਤੋਂ ਜ਼ਿਆਦਾ ਵਰਕਿੰਗ ਡੇ 'ਚ ਅਸੀਂ ਸੈਂਪਲ ਭਰ ਸਕਦੇ ਹਾਂ।
ਮੇਰੀ ਪੂਰੀ ਗੱਲ ਸੁਣੋ।
ਅਸੀਂ ਹਾਂਜੀ ਜੀ, ਮੈਂ ਦੱਸ ਰਿਹਾ ਤੁਹਾਨੂੰ, 11 ਵਜੇ ਅਸੀਂ ਗਏ, ਪਹਿਲੀ ਇਹ ਦੁਕਾਨ ਤੇ ਭਰੇ, ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਦੂਜੀ ਦੁਕਾਨ ਆ, ਕਿਉਂਕਿ ਇਹ ਵੱਡਾ ਸਪਲਾਇਰ ਆ, ਇਹ ਹੋਲਸੇਲ ਦਾ ਕੰਮ ਵੀ ਕਰਦਾ, ਛੋਟੀਆਂ ਦੁਕਾਨਾਂ ਨੂੰ ਵੀ ਦਵਾਈਆਂ ਸਪਲਾਈ ਕਰਦਾ।
ਨਹੀਂ ਨਹੀਂ, ਮੇਰੀ ਗੱਲ
ਜਿਹੜਾ ਇੱਕ ਡੀਲਰ ਦੇ ਦੋ ਲਾਇਸੈਂਸ ਹੋਣ ਤੇ ਵੱਧ ਤੋਂ ਵੱਧ ਦਵਾਈਆਂ ਸੇਲ ਕਰਦਾ ਹੋਵੇ, ਜ਼ਿਆਦਾਤਰ ਪ੍ਰੈਫਰੈਂਸ ਇਹ ਹੁੰਦੀ ਵੀ ਉਸ ਦੇ ਸੈਂਪਲ ਭਰੇ ਜਾਣ, ਤਾਂ ਜੋ ਕਿਉਂਕਿ ਉਹ ਦੂਜੇ ਡੀਲਰਾਂ ਨੂੰ ਵੀ ਸਪਲਾਈ ਕਰਦਾ ਉਹ ਚੀਜ਼ਾਂ।
ਅੱਛਾ,
ਹਾਂਜੀ, ਰੈਂਡਮਲੀ ਭਰੇ ਨੇ, ਕੋਈ ਇਹ ਨਹੀਂ ਵੀ ਇਹਨਾਂ ਦਾ ਨਾਮ ਰੱਖ ਕੇ ਕੋਈ ਵੀ ਵਿੱਕੀ ਕੌੜੇ ਦੀ ਭਰਨੇ ਨੇ, ਰੈਂਡਮਲੀ ਰੂਟੀਨ ਚੈਕਿੰਗ 'ਚ ਸੈਂਪਲ ਭਰੇ ਨੇ ਅਸੀਂ ਸਰ।
ਕੀ ਹੁਣ ਤੁਸੀਂ ਇਸ ਬਾਬਤ ਅਧਿਕਾਰੀਆਂ ਨੂੰ ਜਾਂ ਹੋਰ ਜਥੇਬੰਦੀਆਂ ਨਾਲ ਕੋਈ ਗੱਲਬਾਤ ਕੀਤੀ ਆ?
ਦੇਖੋ, ਇਹਦੇ ਵਿੱਚ ਅਸੀਂ ਕਿਸਾਨ ਜਥੇਬੰਦੀਆਂ ਨਾਲ ਅਸੀਂ ਗੱਲ ਕੀਤੀ ਆ, ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ। ਉਹ ਕਹਿੰਦੇ ਮਹਿਕਮੇ ਦਾ ਅਹਿਮ ਰੋਲ ਆ ਸੈਂਪਲ ਭਰਨਾ ਵਾ, ਵੀ ਇਹ ਗਲਤ ਤਰਜ਼ ਤੇ ਸ਼ਿਕਾਇਤ ਕੀਤੀ ਜਾ ਰਹੀ ਆ ਐਸੋਸੀਏਸ਼ਨ ਦਾ ਇੱਕ ਵੇਰਵਾ ਬਣਾ ਕੇ, ਜਦਕਿ ਐਸੋਸੀਏਸ਼ਨ ਦੇ ਵਿੱਚ ਤੀਜਾ ਬੰਦਾ ਕੋਈ ਵੀ ਐਕਸਪਲੇਨ ਕਰਦੇ ਵੀ ਨਵਦੀਪ ਨੇ ਮੈਨੂੰ ਤੰਗ ਕੀਤਾ। ਇਹ ਸਿਰਫ ਇੱਕ ਝੂਠੀ ਸ਼ਿਕਾਇਤ ਆ, ਸਿਰਫ ਇਹ ਦੋ ਬੰਦੇ ਨੇ ਜਿਨ੍ਹਾਂ ਦੇ ਸੈਂਪਲ ਭਰੇ ਨੇ, ਉਹਨਾਂ ਵੱਲੋਂ ਇਹ ਰਚੀ ਹੋਈ ਚਾਲ ਆ ਇੱਕ। ਬਾਕੀ 30 ਬੰਦੇ ਚੋਂ ਇੱਕ ਜਣਾ ਵੀ ਸਬੂਤ ਕਰ ਦੇਵੇ ਵੀ ਨਵਦੀਪ ਨੇ ਸਾਨੂੰ ਤੰਗ ਕੀਤਾ, ਨਵਦੀਪ ਨੇ ਸਾਨੂੰ ਪੈਸੇ ਮੰਗੇ ਨੇ ਜਾਂ ਨਵਦੀਪ ਸਾਡੇ ਕੋਲ ਆਇਆ। ਜ਼ਿੰਦਗੀ ਭਰ ਨਹੀਂ ਮੈਂ ਉਹ ਬੰਦਿਆਂ ਤੱਕ ਨੂੰ ਨਹੀਂ ਜਾਣਦਾ ਜੀ ਜਿਨ੍ਹਾਂ ਨੇ ਸ਼ਿਕਾਇਤ ਤੇ ਸਾਈਨ ਕੀਤੇ ਹੋਏ ਨੇ। ਮੇਰੇ ਕੋਲੋਂ ਤਾਂ ਕੋਰਟ ਦਾ ਰੁਖ ਵੀ ਕੀਤਾ ਜਾਊਗਾ ਇਸ ਚੀਜ਼ ਦੇ ਵਿੱਚ ਜੀ।
ਅੱਛਾ।
ਜੇ ਮੇਰੇ ਵਿਰੁੱਧ ਧੱਕੇਸ਼ਾਹੀ ਚੱਲ ਰਹੀ ਹੈ, ਧੱਕੇ ਨਾਲ ਜੇ ਮੈਨੂੰ ਕੋਈ ਬਦਲਾਅ ਕਰਦੇ ਨੇ ਮੇਰਾ ਜੀ, ਬਦਲੀ ਕਰਦੇ ਨੇ।
ਅੱਛਾ, ਕੋਰਟ ਦੇ ਵਿੱਚ ਤੁਸੀਂ ਕੀ ਡੈਫਾਮੇਸ਼ਨ ਲਓਗੇ?
ਹਾਂਜੀ।
ਕੋਰਟ ਦੇ ਵਿੱਚ ਕੀ ਤੁਸੀਂ ਹੁਣ ਮਾਨਹਾਨੀ ਕਰੋ ਕਿ ਕਿਹੜੇ ਐਂਗਲ ਤੋਂ ਕੋਰਟ?
ਬਿਲਕੁਲ ਬਿਲਕੁਲ, ਮਾਨਹਾਨੀ ਦਾ ਮੇਰੇ ਵੱਲੋਂ ਕੇਸ ਚਲਾਇਆ ਜਾਊਗਾ, ਜਿਨ੍ਹਾਂ ਦੀ ਦੁਕਾਨ ਤੇ ਮੈਂ ਪੈਰ ਤੱਕ ਨਹੀਂ ਰੱਖਿਆ ਤੇ ਉਹਨਾਂ ਵੱਲੋਂ ਮੈਨੂੰ ਜਲੀਲ ਕਰਨ ਲਈ ਝੂਠੀ ਸ਼ਿਕਾਇਤ ਕੀਤੀ ਆ।
ਠੀਕ ਹੈ ਸਰ।
ਹਾਂਜੀ sir, thank you so much sir.